ਪਾਣੀ ਭਰਨ ਗਏ ਇੱਕ ਲੜਕੇ ਦਾ ਪੈਰ ਤਿਲਕਣ ਦੇ ਕਾਰਨ ਨਹਿਰ ਵਿੱਚ ਡੁੱਬਣ ਦੀ ਖਬਰ ਸਾਹਮਣੇ ਆਈ ਹੈ ਤੇ ਜਾਣਕਾਰੀ ਮਿਲੀ ਹੈ ਕਿ ਮੁੰਡਾ ਤਕਰੀਬਨ ਚੌਵੀ ਕੁ ਸਾਲ ਤੋਂ ਆਪਣੇ ਮਾਮੇ ਘਰ ਰਹਿੰਦਾ ਸੀ ਤੇ ਸਰਕਾਰੀ ਪ੍ਰਾਇਮਰੀ ਸਕੂਲ ਦੇ ਵਿੱਚ ਚੱਲ ਰਹੀ ਉਸਾਰੀ ਦੇ ਕੰਮ ਦੇ ਵਿੱਚ ਮਿਸਤਰੀ ਨਾਲ ਤਿੰਨ ਚਾਰ ਮਹੀਨੇ ਤੋਂ ਦਿਹਾੜੀ ਦਾ ਕੰਮ ਕਰਦਾ ਸੀ। ਮਾਮੇ ਨੇ ਜਾਣਕਾਰੀ ਦਿੰਦੇ ਹੋਏ ਦੱਸਿਆ ਕਿ ਕੰਮ ਦੌਰਾਨ ਟੈਂਕੀ ਵਿੱਚੋਂ ਪਾਣੀ ਖਤਮ ਹੋਣ ਦੇ ਨਾਲ ਹੀ ਉਸ ਨੂੰ ਪਾਣੀ ਲੈਣ ਭੇਜਿਆ ਗਿਆ ਤੇ ਜਦੋਂ ਉਹ ਪਾਣੀ ਭਰਨ ਲਈ ਨਹਿਰ ਦੇ ਉੱਪਰ ਬਾਲਟੀ ਲੈ ਕੇ ਪਹੁੰਚਾ ਤਾਂ ਪਾਣੀ ਭਰਨ ਸਮੇਂ ਉਸ ਦਾ ਅਚਾਨਕ ਪੈਰ ਤਿਲਕ ਗਿਆ ਤੇ ਉਹ ਨਹਿਰ ਵਿੱਚ ਜਾ ਡਿੱਗਿਆ। ਮਾਮਲਾ ਹੁਸ਼ਿਆਰਪੁਰ ਦੇ ਕਸਬਾ ਹਰਿਆਣਾ ਦੇ ਨੇੜਲੇ ਪਿੰਡ ਭਲਿਆਣਾ ਦਾ ਹੈ, ਜਿੱਥੇ ਕਿ ਆਲੇ ਦੁਆਲੇ ਦੇ ਲੋਕਾਂ ਨੂੰ ਜਦੋਂ ਮੁੰਡੇ ਦੇ ਤਿਲਕਣ ਦੀ ਖਬਰ ਮਿਲੀ ਤਾਂ ਲੋਕਾਂ ਵੱਲੋਂ ਉਸ ਦੀ ਭਾਲ ਕੀਤੀ ਗਈ ਤੇ ਜਿਸ ਥਾਂ ਉਹ ਪਾਣੀ ਭਰਨ ਗਿਆ ਸੀ ਉਸ ਥਾਂ ਤੇ ਉਸ ਦੀ ਬਾਲਟੀ ਤਾਂ ਮਿਲ ਗਈ ਹੈ, ਲੇਕਿਨ ਮੁੰਡੇ ਦਾ ਕੋਈ ਥਹੁ ਪਤਾ ਨਹੀਂ ਲੱਗਿਆ ਹੈ। ਲੋਕਾਂ ਵੱਲੋਂ ਉਮੀਦ ਜਤਾਈ ਜਾ ਰਹੀ ਹੈ ਕਿ ਨਹਿਰ ਵਿੱਚ ਬਣੇ ਸਾਈਫਨ 'ਚ ਉਹ ਫਸਿਆ ਹੋ ਸਕਦਾ ਹੈ ਤੇ ਇਸ ਦੇ ਲਈ ਨਹਿਰ ਵੀ ਬੰਦ ਕਰਵਾ ਦਿੱਤੀ ਗਈ ਹੈ ਤੇ police ਨੂੰ ਸੂਚਨਾ ਦੇ ਦਿੱਤੀ ਗਈ ਹੈ।
ਅੱਛਾ ਜੀ।
ਅਤੇ ਆਪਣੇ ਇੱਥੇ ਭਲਿਆਲੇ ਸਕੂਲ ਸਰਕਾਰੀ ਕੰਮ ਲਾਇਆ ਸੀਗਾ ਜੀ।
ਅੱਛਾ ਜੀ।
ਅੱਜ ਲਾਸਟ ਹੀ ਸੀਗਾ ਜੀ, ਭਾਣਜਾ ਮੇਰਾ ਅਤੇ ਇੱਕ ਮਿਸਤਰੀ ਨਾਲ ਮੈਂ ਭੇਜੀ ਸੀ ਅਤੇ ਉਹ ਮਤਲਬ ਕੰਮ ਕਾਫੀ ਟਾਈਮ ਤੋਂ ਕਰ ਰਹੇ ਸੀਗੇ ਅਤੇ ਇਹ ਇੱਥੋਂ ਜੀ ਗਏ ਅਤੇ ਨੀਰੂ ਪਾਉਣਾ ਸੀਗਾ ਜੀ ਥੋੜ੍ਹਾ ਕੁ ਸਲੈਬ ਦੇ ਉੱਤੇ, ਅਤੇ ਉੱਥੇ ਟੈਂਕੀ ਦਾ ਪਾਣੀ ਖਤਮ ਹੋ ਗਿਆ ਤਾਂ ਅੱਗੇ ਨਹੀਂ ਤਾਂ ਗੁਆਂਢੀਆਂ ਤੋਂ ਲੈ ਜਾਂਦੇ ਸੀ।
ਅੱਛਾ ਜੀ। ਅੱਛਾ ਜੀ।
ਕਾਫੀ ਟਾਈਮ ਹੋ ਗਿਆ ਜੀ ਕੰਮ ਕਰਦੇ ਨੂੰ।
ਅੱਛਾ ਜੀ।
ਇਹਨੇ ਮੇਰੇ ਖਿਆਲ ਜਾਂਦੇ ਨੇ ਦੇਖ ਲਿਆ ਵੀ ਨਹਿਰ 'ਚ ਪਾਣੀ ਹੈਗਾ। ਮਿਸਤਰੀ ਨੂੰ ਕਹਿੰਦਾ ਵੀ ਮੈਂ ਉੱਥੋਂ ਹੀ ਨਹਿਰ 'ਚੋਂ ਵੀ ਪਾਣੀ ਇੱਕ ਮੈਂ ਬਾਲਟੀ ਲਿਆਉਣਾ। ਉਹਨੇ ਕਿਹਾ ਵੀ ਫਿਰ ਇਹ ਰੁਕ ਜਾ, ਜੇ ਉੱਥੋਂ ਲਿਆਉਣਾ ਤਾਂ ਮੈਂ ਵੀ ਨਾਲ ਚੱਲੂੰਗਾ। ਅਤੇ ਉਹ ਕਹਿੰਦਾ ਨਹੀਂ ਨਹੀਂ ਤੂੰ ਰੁਕ, ਬਾਲਟੀ ਨੂੰ ਰੱਸੀ ਬੰਨ੍ਹ ਕੇ ਮੈਂ ਲੈ ਆਉਂਦਾ।
ਅੱਛਾ ਜੀ।
ਇਹਨੇ ਉਸੇ ਵੇਲੇ ਜਿਹੜੇ ਦੇਖਿਆ ਵੀ ਦਸ ਕੁ ਮਿੰਟ ਹੋ ਗਏ ਆਇਆ ਨਹੀਂ ਜੀ। ਇਹਨੇ ਮੈਨੂੰ ਫੋਨ ਮਾਰਿਆ, ਕਹਿੰਦਾ ਭਾਜੀ ਵੀ ਚੱਪਲਾਂ ਉੱਥੇ ਪਈਆਂ ਅਤੇ ਨਾ ਬਾਲਟੀ ਅਤੇ ਨਾ ਮੈਨੂੰ ਹਰਦੀਪ ਮਿਲ ਰਿਹਾ ਵੀ। ਮੈਂ ਕਿਹਾ ਠੀਕ ਹੈ। ਮੈਂ ਉਸੇ ਵੇਲੇ ਗੱਡੀ ਸਟਾਰਟ ਕੀਤੀ ਜੀ, ਮੈਂ ਇੱਥੇ ਪੁੱਜ ਗਿਆ ਜੀ।
ਅੱਛਾ ਜੀ।
ਉਸ ਟਾਈਮ ਦੇ ਅਸੀਂ ਨਹਿਰ ਦਾ ਪਾਣੀ ਬੰਦ ਕਰਵਾਇਆ ਜੀ, ਫੋਨ ਕਰਵਾ ਕੇ, ਅਤੇ police ਨੇ ਇਨਕੁਆਇਰੀ ਵੀ ਕੀਤੀ, police ਵਾਲੇ ਵੀ ਆਏ ਜੀ।
ਅੱਛਾ, ਇਹ ਮੁੰਡੇ ਦੀ ਉਮਰ ਕਿੰਨੀ ਸੀ ਭਾਅ ਜੀ?
ਇਹਦੀ ਉਮਰ ਸੀਗੀ ਜੀ ਚੌਵੀ, ਅੱਜ ਚੌਵੀਵਾਂ ਸਾਲ ਲੱਗਿਆ ਸੀ ਇਹਨੂੰ।
ਅੱਛਾ ਜੀ, ਚੌਵੀਵਾਂ ਸਾਲ ਲੱਗਿਆ ਜੀ।
ਹਾਂਜੀ, ਅੱਜ ਬੱਡੇ ਸੀਗਾ ਜੀ।
ਅਤੇ ਕਿਹੜੇ ਪਿੰਡ ਦਾ ਰਹਿਣ ਵਾਲਾ ਸੀ ਇਹ?
ਇਹ ਰਾਮਟੱਟ ਵਾਲੀ ਦਾ ਜੀ, ਰਾਮਟੱਟ ਵਾਲੀ ਪਿੰਡ ਜੀ।
ਸ਼ਾਮ ਵਾਲੇ ਰਹਿਣ ਵਾਲਾ ਸੀਗਾ। ਅਤੇ ਤੁਸੀਂ ਇਹਦੇ ਭਾਅ ਜੀ ਕੀ ਲੱਗਦੇ ਹੋ?
ਮੈਂ ਇਹਦਾ ਮਾਮਾ ਲੱਗਦਾ ਜੀ।
ਅੱਛਾ, ਤੁਸੀਂ ਇਹਦੇ ਮਾਮਾ ਜੀ ਲੱਗਦੇ ਆ।
ਇਹ ਬਾਈ ਤੇਈ ਦਿਨ ਦਾ ਸੀਗਾ ਜਦੋਂ ਮੈਂ ਆਪਣੇ ਕੋਲ ਹੀ ਗੋਦ ਲਿਆਂਦਾ ਸੀ, ਆਪਣੇ ਕੋਲ ਹੀ ਬੱਚੇ ਨਹੀਂ ਸੀ ਖੇਲਣ ਨੂੰ, ਆਪ ਹੀ ਪਾਲਿਆ ਪਲੋਸਿਆ ਸੀਗਾ ਜੀ।
ਅੱਛਾ ਜੀ।
ਅਤੇ ਬਾਈ ਕੁ ਦਿਨ ਹੀ ਰਹਿ ਗਏ ਸੀ ਇਹਦੇ ਬਾਹਰ ਜਾਣ ਦੇ ਜੀ।
ਅੱਛਾ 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 ਜੀ। ਅੱਛਾ ਜੀ, ਤੁਸੀਂ ਹੁਣ ਫਿਰ police ਰਿਪੋਰਟ ਕੀਤੀ ਭਾਅ ਜੀ?
ਹਾਂਜੀ ਹਾਂਜੀ,
ਅਤੇ police ਵਾਲੇ ਕੋਈ ਆਇਆ?
ਆਏ ਸੀਗੇ ਜੀ, ਆ ਕੇ ਦੇਖ ਕੇ ਗਏ ਆ, ਕਹਿੰਦੇ ਕੋਈ ਗੱਲ ਨਹੀਂ, ਬਾਕੀ ਸਾਡੇ ਕੋਲ ਜਿਹੜੇ ਕੋਈ ਤਾਰੂ ਜਾਂ ਇੱਦਾਂ ਦਾ ਕੋਈ ਹੈ ਨਹੀਂ, ਅਤੇ ਬਾਕੀ ਨਹਿਰ ਦਾ ਪਾਣੀ ਬੰਦ ਕਰਵਾ ਦਿਓ।
ਅੱਛਾ ਜੀ।
Jagbani ਟੀਵੀ ਲਈ ਅਨਿਕੇਤ ਸ਼ਰਮਾ ਦੀ ਰਿਪੋਰਟ।